ਇਹ ਸਿਖਾਉਣਾ ਬਹੁਤ ਜ਼ਰੂਰੀ ਹੈ ਵੀ ਪੰਜਾਬ ਦਾ ਕਲਚਰ ਕੀ ਹੈ। ਪੰਜਾਬ ਦਾ ਕਲਚਰ ਉਹ ਹੈ ਵੀ ਹਰੀ ਸਿੰਘ ਨਲੂਆ ਵਰਗੇ ਸ਼ੇਰ ਦਾ ਮੂੰਹ ਫੜ ਕੇ ਪਾੜਦੇ ਰਹੇ ਹੈ ਹੈ ਜੀ।
ਹੂੰ ਹੂੰ
ਪੰਜਾਬ ਦਾ ਕਲਚਰ ਉਹ ਹੈ ਕਿ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ ਸ੍ਰੀ ਸਾਹਿਬ ਲੈ ਕੇ ਮੁਗਲਾਂ ਦੇ ਆਹੂ ਲਾਹੁੰਦੀ ਰਹੀ ਹੈ ਹੈ ਜੀ।
ਹੂੰ ਓਕੇ ਹੂੰ
ਸਾਡਾ ਆਹ ਜਿਹੜਾ ਆ ਕੰਜਰ ਬਣ ਕੇ ਤੇ ਆਹ ਸਾਥੇ ਨੱਚਣਾ ਗਾਣਾ, ਮੰਦੇ ਗਾਣੇ ਗਾਉਣੇ ਹੈ ਜੀ, ਇਹ ਕਿਸੇ ਤਮਾਸ਼ਬੀਨ ਦਾ ਕਲਚਰ ਤਾਂ ਹੋ ਸਕਦਾ, ਪੰਜਾਬ ਦਾ ਕਲਚਰ ਤੇ ਹੈ ਨਹੀਂ।
ਹੂੰ ਹੂੰ
ਠੀਕ ਹੈ ਜੀ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਮਹਾਰਾਜ ਕਿਰਪਾ ਕਰੇ, ਅਸੀਂ ਸਾਰੇ ਭਰਾ ਇਕੱਠੇ ਹੋ ਕੇ ਇਸ ਪੰਜਾਬ ਦੀ ਧਰਤੀ ਦੇ ਉੱਤੇ ਜਿੰਨਾ ਵੀ ਯੋਗਦਾਨ ਪਾ ਸਕਦੇ ਹਾਂ, ਤਾਂ ਕਿ ਆਉਣ ਵਾਲੀਆਂ ਨਸਲਾਂ ਇਹ ਨਾ ਕਹਿਣ ਵੀ ਸਾਡੇ ਵੱਡ ਵਡੇਰੇ ਨੇ ਸਾਡੇ ਵਾਸਤੇ ਕੁਛ ਨਹੀਂ ਕੀਤਾ।
ਮਹਾਰਾਜ, ਕੋਈ ਤਾਂ ਹੈ ਇਹ ਗੱਲ ਸੋਚ ਰਿਹਾ ਜੀ, ਮੈਂ ਹੈਰਾਨ ਆ।
ਨਹੀਂ ਜੀ, ਮੈਂ ਤਾਂ ਠੋਕ ਕੇ ਕਹਿਣਾ, ਭਾਵੇਂ ਉਹ ਕੋਈ ਪੋਲੀਟੀਸ਼ਨ ਸੁਣਦਾ ਹੋਵੇ, ਭਾਵੇਂ ਕੋਈ ਵੀ ਸੁਣਦਾ ਹੋਵੇ, ਜਿਹੜੀ ਗੱਲ ਕਰਨੀ ਗੁਰੂ ਮਹਾਰਾਜ ਨੂੰ ਹਾਜ਼ਰ ਨਾਜ਼ਰ ਰੱਖ ਕੇ ਕਰਨੀ, ਉਹਨਾਂ ਦੇ ਚਰਨਾਂ 'ਚ ਮੱਥਾ ਟੇਕ ਕੇ ਥਾਪੜਾ ਲੈ ਕੇ ਤੁਰਨਾ, ਤੇ ਆਪਦੀ ਕੌਮ ਵਾਸਤੇ, ਆਪਦੇ ਦੇਸ਼ ਵਾਸਤੇ, ਆਪਦੇ ਸਾਰੇ ਦੇਸ਼ ਦੀ ਮੈਂ ਗੱਲ ਕਰਦਾ, ਕੋਈ ਇਕੱਲੇ ਪੰਜਾਬ ਦੀ ਨਹੀਂ ਗੱਲ ਕਰਦਾ।
ਹੂੰ ਹੂੰ
ਕੋਈ ਹਿੰਦੁਸਤਾਨ ਕਿਸੇ ਦਾ ਮੁੱਲ ਤਾਂ ਲਿਆ ਨਹੀਂ, ਤੇ ਜਿਹੜੇ ਕਹਿੰਦੇ ਸੀ ਮੁੱਲ ਲਿਆ, ਉਹਨਾਂ ਦਾ ਹਾਲ ਦੇਖ ਲਓ ਕੀ ਹੈ ਤੇ ਗਾਹਾਂ ਦੇਖਿਓ ਬਣਦਾ ਕੀ ਹੈ।
ਜੀ ਹੂੰ
ਸੋ ਮੈਂ ਸਮਝਦਾ ਵੀ ਇਸ ਦੇਸ਼ ਦੇ ਵਿੱਚ ਇੰਨੀ ਤਰੱਕੀ ਹੋਈ। ਸੋ ਇਹ ਜਿੱਦਾਂ ਹੁਣ ਤੁਸੀਂ ਆਏ ਹੋ ਤੇ ਮੈਨੂੰ ਬੜਾ ਚੰਗਾ ਲੱਗਦਾ ਜਦ ਕੋਈ ਵੀ ਚੈਨਲ ਵਾਲਾ, ਪ੍ਰੈਸ ਵਾਲਾ ਮੈਨੂੰ ਮਿਲਦਾ, ਮੈਂ ਕਿਸੇ ਨੂੰ ਨਾ ਨਹੀਂ ਕਰਦਾ। ਪਰ ਹਾਂ, ਮੇਰੀ ਸੱਚ ਬੋਲਣ ਦੀ ਆਦਤ ਹੈ, ਇਹ ਆਦਤ ਮੇਰੇ ਮੇਰੇ ਸਿਵਿਆਂ ਤੱਕ ਜਾਊਗੀ ਤੇ ਕੋਈ ਮਾਈ ਦਾ ਲਾਲ ਮੈਨੂੰ ਨਾ ਖਰੀਦ ਸਕਦਾ ਤੇ ਨਾ ਮੈਂ ਕਦੇ ਖਰੀਦਿਆ ਤੇ ਨਾ ਹੀ ਮੇਰੇ ਸੱਜਣ ਹੈਗੇ ਆ।
ਯੁਵਰਾਜ ਜੀ, ਮੈਂ ਇੱਕ ਚੀਜ਼ ਸਮਝਦਾ, ਤੁਸੀਂ ਕਿਹਾ ਸਿਵਿਆਂ ਤੱਕ ਨਾਲ ਜਾਊਗੀ, ਇਹ ਸੋਚ ਹੈ। ਜਿੱਦਾਂ ਸ਼ਹੀਦ ਭਗਤ ਸਿੰਘ ਇੱਕ ਸੋਚ ਸੀ, ਮਹਾਰਾਜਾ ਰਣਜੀਤ ਸਿੰਘ ਇੱਕ ਸੋਚ ਸੀ, ਉੱਦਾਂ ਤੁਸੀਂ ਇੱਕ ਸੋਚ ਹੈਗੇ ਹੋ।
ਜੀ।
ਤੁਹਾਡੀ ਅਸਲੀ ਵੈਲਿਊ ਨਾ, ਤੁਹਾਨੂੰ ਲੱਗਦਾ ਵੀ ਸਿਵਿਆਂ ਤੱਕ ਜਾਣਾ ਹੈ, ਪਰ ਅਸਲੀ ਵੈਲਿਊ ਬਾਅਦ ਚ ਪਤਾ ਲੱਗੂਗੀ ਲੋਕਾਂ। ਇਹ ਚੀਜ਼ ਮੈਂ ਸਮਝਦਾ, ਮੇਰਾ ਪੁਆਇੰਟ ਆਫ ਵਿਊ ਇਹ ਹੈਗਾ ਤੁਹਾਨੂੰ ਲੈ ਕੇ, ਕਿਉਂਕਿ ਤੁਸੀਂ ਕਦੇ ਪਿੱਛੇ ਨਹੀਂ ਹਟੇ। ਵਿਵਾਦ ਬਣ ਜਾਂਦਾ ਕਈ ਵਾਰ ਮੁੱਦਿਆਂ ਦਾ, ਹਨਾ? ਮੈਂ ਉੱਥੇ ਵੀ ਇਹ ਗੱਲ ਸਮਝਦਾ, ਤੁਸੀਂ ਉੱਥੇ ਦਿਲ ਨਹੀਂ ਛੋਟਾ ਕਰਦੇ, ਹਨਾ?
ਮੈਂ ਬੇਟਾ ਗੱਲ ਸਿੱਖੀ ਗੁਰੂਆਂ ਤੋਂ ਸਿੱਖਣ ਦੀ ਕੋਸ਼ਿਸ਼ ਕਰਦਾ ਕਿ ਪਹਿਲੀ ਗੱਲ ਮੈਂ ਹੈ ਕੌਣ।
ਹੂੰ
ਮੈਂ ਆਪਣੀ ਸਿੱਖ ਕੌਮ ਦਾ ਇੱਕ ਜਰਨੈਲ ਹੈਗਾ ਜਿਹੜਾ ਰੂਹ ਬਣ ਕੇ ਇੱਥੇ ਪੈਦਾ ਹੋਇਆ ਤੇ ਸੰਤ ਈਸਰ ਸਿੰਘ ਜੀ ਦੀ ਕਿਰਪਾ ਨਾਲ ਮੈਂ ਆਇਆ, ਗੁਰੂ ਘਰ ਦੀ ਕਿਰਪਾ ਨਾਲ ਆਇਆ।
ਜੀ,
ਬਾਬਾ ਦੀਪ ਸਿੰਘ ਜੀ ਮੇਰੇ ਪਿਤਾ ਜੀ ਹੈ। ਗੁਰੂ ਘਰ ਸਾਰੇ ਧਰਮ, ਸਾਰੇ ਵਰਗ ਦੇ ਲੋਕ ਮੇਰੇ ਅਜ਼ੀਜ਼ ਨੇ, ਮੇਰਾ ਸਿਰ ਝੁਕਦਾ, ਮੈਨੂੰ ਬਹੁਤ ਪਿਆਰ ਹੈ।
ਹੂੰ
ਮੈਨੂੰ ਐਂ ਲੱਗਦਾ ਵੀ ਰੱਬ ਐਂ ਹੀ ਤੁਰਿਆ ਫਿਰਦਾ ਸਾਰਿਆਂ 'ਚ, ਤੇ ਮੇਰੀ ਰੂਹ ਦੀ ਖੁਰਾਕ ਹੈ ਵੀ ਮੈਂ ਕਿਸੇ ਦੇ ਮੂੰਹ ਤੇ ਮੁਸਕਾਨ ਕਰਦਿਆਂ, ਕਿਸੇ ਨੂੰ ਖੁਸ਼ ਕਰਦਿਆਂ, ਕਿਸੇ ਨਾਲ ਗੱਲ ਕਰਦਿਆਂ, ਤੁਹਾਡੇ ਵਰਗੇ ਸੱਜਣ ਨਾਲ ਨੀਵਾਂ ਰਹਿ ਕੇ। ਲੇਕਿਨ ਕਈ ਵਾਰੀ ਜ਼ਿੰਦਗੀ 'ਚ ਬੜੇ ਮਕਾਮ ਆਏ ਨੇ, ਤੁਹਾਡੀ ਲਾਈਫ 'ਚ ਵੀ ਆਏ ਹੋਣੇ, ਆਪਣੇ ਦੇਸ਼ 'ਤੇ ਵੀ ਆਏ, ਬੜਾ ਕੁਛ ਬੀਤਿਆ ਹਿੰਦੁਸਤਾਨ 'ਚ, ਹਜ਼ਾਰ ਸਾਲ ਦੀ ਗੁਲਾਮੀ ਦੇ ਸੰਗਲ ਕਿਵੇਂ ਟੁੱਟੇ ਸਾਰਿਆਂ ਨੂੰ ਪਤਾ। ਇਸ ਕਰਕੇ ਮੈਨੂੰ ਰੱਬ ਨੇ ਥਾਪੜਾ ਦਿੱਤਾ ਬਾਬਾ ਜੀ ਨੇ ਵੀ ਤਾਂ ਸੱਚ ਬੋਲਣਾ, ਸੱਚੇ ਰਾਹ ਤੇ ਚੱਲਣਾ, ਤੇ ਜਿੱਥੇ ਜ਼ੁਲਮ ਹੁੰਦਾ, ਜਿੱਥੇ ਗਲਤ ਹੁੰਦਾ, ਉੱਥੇ ਠੋਕ ਕੇ ਬੋਲਣਾ ਹੈ।
ਹੂੰ ਹੂੰ।